ਰਾਮ ਰਾਮ ਜੀ ਸਾਰਿਆਂ ਨੂੰ, ਰਾਧੇ ਰਾਧੇ ਜੀ, ਜੈ ਗਊ ਮਾਤਾ। ਦੋਸਤੋ, ਅਸੀਂ ਕਈ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਗਊਸ਼ਾਲਾ ਦੇ ਅਹੁਦੇਦਾਰਾਂ ਵੱਲੋਂ, ਮੈਂਬਰਾਂ ਵੱਲੋਂ ਇੱਕ ਬੇਨਤੀ ਕੀਤੀ ਗਈ ਸੀ ਤੂੜੀ ਬਾਰੇ। ਅੱਜ ਇੱਥੇ ਗਊਸ਼ਾਲਾ ਘਨੌਰ 'ਚ ਆਪਾਂ ਇਕੱਠੇ ਹੋਏ ਹਾਂ ਸਾਰੇ। ਅੱਜ ਇਹਨਾਂ ਨੇ ਬੁਲਾਇਆ ਸੀ, ਦੇਖਦੇ ਹਾਂ ਜੀ ਕੀ ਕਹਿੰਦੇ ਆ। ਇਹ ਪ੍ਰਧਾਨ ਜੀ ਖੜੇ ਆ ਗਊਸ਼ਾਲਾ ਦੇ, ਲਵਲੀ ਗੋਇਲ ਜੀ ਖੜੇ ਆ। ਹਾਂਜੀ ਗੋਇਲ ਜੀ।
ਜੈ ਗਊ ਮਾਤਾ ਦੀ। ਤੂੜੀ ਦੀ ਅਸੀਂ ਸੇਵਾ ਲਈ ਬੇਨਤੀ ਕੀਤੀ ਸੀ ਸਾਰੇ ਕਿਸਾਨ ਵੀਰਾਂ ਨੂੰ, ਦੁਕਾਨਦਾਰ ਭਰਾਵਾਂ ਨੂੰ, ਇਲਾਕੇ ਨੂੰ, ਤੇ ਸਾਰੇ ਇਲਾਕੇ ਦਾ ਬਹੁਤ ਵਧੀਆ ਸਹਿਯੋਗ ਆਇਆ ਜੀ ਤੂੜੀ ਦਾ ਸਾਡੇ ਕੋਲ ਗਊਸ਼ਾਲਾ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਘਨੌਰ 'ਚ। ਸਾਰੇ ਕਿਸਾਨ ਵੀਰਾਂ ਨੇ ਵੱਧ ਤੋਂ ਵੱਧ ਤੂੜੀ ਦਾ ਦਾਨ ਕੀਤਾ ਹੈ ਤੇ ਘਨੌਰ ਦੇ ਦੁਕਾਨਦਾਰ ਵੀਰਾਂ ਨੇ ਵੀ ਇਸ ਵਾਰ ਤੂੜੀ ਦਾ ਬਹੁਤ ਸਹਿਯੋਗ ਦਿੱਤਾ ਹੈ। ਸਾਰਿਆਂ ਨੇ ਵੱਧ ਚੜ੍ਹ ਕੇ ਟਰਾਲੀਆਂ ਦਿੱਤੀਆਂ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਘਨੌਰ 'ਚ ਹਰੇ ਚਾਰੇ ਲਈ ਤੇ ਦਾਣੇ ਲਈ ਗਊਆਂ ਨੂੰ ਬਹੁਤ ਸਖਤ ਲੋੜ ਹੈ, ਤੇ ਜਿਹੜੇ ਕਿਸਾਨ ਵੀਰ ਹਰਾ ਚਾਰਾ ਬੀਜ ਕੇ ਹੁਣ 1.5-2 ਮਹੀਨਾ ਖੇਤ ਖਾਲੀ ਨੇ, ਉਹ ਵੀ ਹਰੇ ਚਾਰੇ ਦੀ ਸੇਵਾ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ ਜੀ।
ਲੋ ਜੀ, ਗਊਸ਼ਾਲਾ ਘਨੌਰ ਦੇ ਪ੍ਰਧਾਨ ਗੁਲਸ਼ਨ ਕੁਮਾਰ ਜੀ ਵੀ ਕੁਝ ਬੋਲਣਗੇ। ਹਾਂਜੀ।
ਜੈ ਗਊ ਮਾਤਾ ਦੀ। ਮੇਰੇ ਵੱਲੋਂ ਵੀ ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ।
ਇਹ ਸਾਰੇ ਮੈਂਬਰ ਖੜੇ ਆ ਜੀ, ਆਗੂ ਖੜੇ ਆ ਗਊਸ਼ਾਲਾ ਘਨੌਰ ਦੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਜਿਹੜੀ ਤੂੜੀ ਕਿਸਾਨ ਵੀਰਾਂ ਵੱਲੋਂ, ਦੁਕਾਨਦਾਰ ਭਰਾਵਾਂ ਵੱਲੋਂ ਸਹਿਯੋਗ ਨਾਲ ਆਈ ਹੈ ਇੱਥੇ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਦੁਬਾਰਾ ਜਿਹੜੀ ਬੇਨਤੀ ਹੈ ਹਰੇ ਚਾਰੇ ਤੇ ਦਾਣੇ ਲਈ, ਹੈ ਨਾ ਜੀ, ਇੱਥੇ ਲੋੜ ਹੈ ਗਊਸ਼ਾਲਾ ਘਨੌਰ ਦੇ ਵਿੱਚ। ਜਿਹੜੇ ਵੀਰ ਇਹਦੇ ਵਿੱਚ ਸਹਿਯੋਗ ਕਰ ਸਕਦੇ ਆ ਜੀ, ਵੱਧ ਚੜ੍ਹ ਕੇ ਕਰੋ ਜੀ, ਇਹੀ ਇਹਨਾਂ ਦੀ ਬੇਨਤੀ ਹੈ।
ਜੈ ਗਊ ਮਾਤਾ ਦੀ। ਜਿੰਨੇ ਵੀ ਸਾਡੇ ਇੱਥੇ ਲੋਕ ਸਭਾ ਹਲਕੇ ਪਟਿਆਲਾ 'ਚ ਉਮੀਦਵਾਰ ਖੜੇ ਨੇ ਜੀ, ਸਾਰਿਆਂ ਨੂੰ ਸੱਦਾ ਦਿੰਦੇ ਹਾਂ, ਬੇਨਤੀ ਕਰਦੇ ਹਾਂ, ਸ਼੍ਰੀ ਕ੍ਰਿਸ਼ਨ ਗਊਸ਼ਾਲਾ ਘਨੌਰ 'ਚ ਇੱਕ ਵਾਰ ਜ਼ਰੂਰ ਆਓ ਤੇ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਜੋ ਤਿਲ ਫੁੱਲ, ਜੋ ਸੇਵਾ ਕੋਈ ਆਪਣੇ ਹੱਥਾਂ ਨਾਲ ਕਰਨਾ ਚਾਹੁੰਦਾ ਹੈ, ਧਨ ਦੀ ਸੇਵਾ ਕਰਨਾ ਚਾਹੁੰਦਾ ਹੈ, ਇੱਕ ਵਾਰ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਜ਼ਰੂਰ ਗੇੜਾ ਮਾਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਸ਼ੈਲਰ ਵਾਲੇ ਮੇਰੇ ਵੀਰਾਂ ਦਾ ਤੇ ਭੱਠੇ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਰ ਸਾਲ ਸਾਰੇ ਜਿੰਨੇ ਵੀ ਇਲਾਕੇ 'ਚ ਭੱਠੇ ਨੇ, ਉਹਨਾਂ ਭੱਠਿਆਂ 'ਚੋਂ ਇੱਟਾਂ ਆਉਂਦੀਆਂ ਨੇ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਘਨੌਰ ਦੀ ਉਸਾਰੀ ਲਈ। ਜਿਵੇਂ ਇਸ ਵਾਰ ਵੀ ਇੱਕ ਸਾਡੀ ਬਾਹਰਲੀ ਬਾਉਂਡਰੀ ਵਾਲ ਗਿਰੀ ਹੋਈ ਸੀਗੀ, ਉਹਦੇ 'ਚ ਸਾਰੇ ਭੱਠੇ ਵਾਲਿਆਂ ਨੇ ਸਹਿਯੋਗ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭੱਠੇ ਵਾਲੇ ਵੀਰਾਂ ਦਾ ਜੀ।